ਹੈਨ ਮੂਵਮੈਂਟਸ ਇਅਰ ਇਨੈਗਰੇਟਿਡ ਜਿਸ ਤਰ੍ਹਾਂ ਹੋ 20 ਦਾ ਨਵੀਂ ਖੁਪੀ ਆ ਰਹੀ ਹੈ ਤੇ ਅੱਛਾ ਬਾਕੀ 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 ਕੋਈ ਅਕੜ ਨਹੀਂ ਸਹੀ ਸੋਟੇ ਦਾ ਇਲਾਜ ਕਰਵੇ ਹੁਣ ਆ ਰਿਹਾ ਹੈ ਹਾਂ ਸਪਤਪਾਲ ਦੀ ਸੇਜੀ ਅੱਛਾ ਅਮਰਪਾਲ ਹਾਂ ਖੁਣੇ ਬੰਦੇ ਅਮਰ ਸੁਭਾਨ ਅੱਲ ਫਾਸਰ ਕਰਦੇ ਆਂ ਜੀ 4 ਫੁੱਟ ਨੂੰ ਦਸ ਗੁਰਦੀਪ ਤੇ ਬਲਜੀਤ ਦਾ ਨਾਮ ਲਾਈ ਜੀ ਬਾਕੀ ਹੋ ਜੇ ਥੋੜੀ ਹੋਰ ਤਾਂ ਕੋਈ ਬਾਜ ਜਾਏ ਸਟਰਕਚਰ ਹੋਇਆ ਸੀ ਠੀਕ ਹੈ

ਫਰੋਂ ਉਹਨੇ ਇੱਕ ਦਮ ਉੱਪਰ ਲੇ ਕੇ ਜਿਹਦੇ ਅਸੀਂ ਅੱਗੇ ਉਹਦੇ ਵੀ ਕੁਝ ਵੀ ਕੀਤਾ ਤੇ ਉਹਨੇ ਇਹਦਾ ਬਾਕੀ ਕੀਤਾ ਕਿ ਮੈਂ ਬਲਾਕ ਪਤਾ ਨਾ ਜਿਹੜੇ ਦਾ ਬੰਦ ਅਚਾਨਕ ਉਹ ਪਲੇਆਰਾਂ ਦੇ ਲੀਡ ਕਰ ਰਹੇ ਨੇ ਉਹਨਾਂ ਨੇ ਪ੍ਰੋਕਾ ਜਣਾ ਤੋਂ ਪਟਿਆ ਲਿਆ ਲਿਆ ਚਪਰਾਣ ਤੇ ਆਪਣਾ ਫਲਾਸ ਪਾਤਦਾ ਹੈ ਨਹੀਂ ਪੈਂਦਾ ਨੂੰ ਇਤੋਂ ਵੈਸੇ ਦੂਰ ਪੈਣਾ ਹਾਂਜੀ ਅਸੂਬੀ ਜਿਹੜਾ ਤਾਰ ਨੂੰ ਪਤਾ ਹੈ ਫਿਟਨੈਸ ਲਈ ਕੰਸ ਜਿਹੜਾ ਡੋਟ ਹੋ ਜਾਏਗਾ ਠੀਕ ਹੋ ਜਾਊਗਾ ਉਹ ਕੋਈ ਦਿੱਕਤ ਨਹੀਂ ਕਿਸੇ ਨੂੰ ਦਾ ਰਾਜ ਚੋ ਹੋ ਰਿਹਾ ਹੈ ਹਾਂ ਜੀ ਕੋਈ ਮੈਂ ਮੁਹਾਲੀ ਔਰ ਤਨੂਰ ਤੇ ਰਾਜਪੁਰਾ ਤਿੰਨ ਜਗ੍ਹਾ ਤੇ ਜਾ ਕੇ ਆਇਆ ਜਿਹੜਾ ਜਿਆਦਾ ਇੰਜਰਡ ਫਾਰਮਰਸ ਆਏ ਔਰ ਪਕਸੀ ਮਰਾਜਪੁਰਾ ਤੇ ਸ਼ੰਮੂ ਬੋਨ ਲਾਣਾ ਪਕਸੀ ਕੱਲ ਵੀ ਇਹ ਤੇ ਆ ਗਈ ਉੱਥੇ ਤਰੀਵਨ 40 ਤੋਂ ਜ਼ਿਆਦਾ ਜਿਹੜੇ ਹੈ ਗਿਆ 26 ਤਾਂ ਕੱਲ ਆਏ ਸੀ ਚਾਰ ਘਰਾ ਤੋਂ ਆਏ ਤੇ 10 ਤੋਂ ਜ਼ਿਆਦਾ ਹੁਣ ਆ ਰਹੇ ਸੀ 10 ਪਹੁੰਚ ਚੁੱਕੇ ਸੀ ਜੀ ਪੁਰਾਜੋ ਇੱਥੇ ਇੱਕ ਹੈਡ ਜਰੀ ਦਾ ਪੇਸ਼ੈਂਟ ਜਿਹਨੂੰ ਉਹਨਾ ਦੇਖਣਾ ਹੈ ਕਿ ਐਂਟੀ ਦਾ ਇੱਕ ਸਰਜਰੀ ਦਾ ਔਰ ਇੱਕ ਔਰਤੋ ਦਾ ਚਾਰ ਪੇਸ਼ੈਂਟ ਰੈਫਰ ਕੀਤੇ ਸੀਗੇ ਇੱਕ ਪੇਸ਼ੈਂਟ ਜਿਹੜਾ ਸੀਗਾ ਅਸੀਂ ਉਹ ਬਨੂਰ ਤੋਂ ਜਿਹੜਾ ਰੈਫਰ ਹੋਇਆ ਸੀਗਾ 32 ਚੋਂ ਆਇਆ ਸੀਗਾ ਤੇ ਮੈਂ ਸਾਰੇ ਉਹਨਾਂ ਤੇ ਵਿਦਾ ਹੈਗਾ ਜੀ ਮੈਂ ਤਾਂ ਕੁਲੀਫ ਜਿਹੜੀ ਤੇਲ ਸਾਂਝੀ ਕਰਨ ਵਾਸਤੇ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਤੇ ਉਹਨਾਂ ਦਾ ਇਲਾਜ ਠੀਕ ਚੱਲ ਰਿਹਾ ਹੈਗਾ ਉਹ ਦੇਖਣ ਵਾਸਤੇ ਆਇਆ ਸਾਰੀਆਂ ਅਰੇਂਜਮੈਂਟ ਅਸੀਂ ਕੀਤੀਆਂ ਹੋਈਆਂ ਸਾਰੇ ਹਸਪਤਾਲ ਚ ਇਹਨਾਂ ਵੀ ਬਾਰਡਰ ਦਾ ਡਿਸਟ੍ਰਿਕਟ ਹੈ ਬਟ ਬਹੁਤ ਅਨਫੋਰਚੂਨੇਟ ਹੈ ਜੀ ਕਿ ਕਿਸਾਨ ਆਪਣੇ ਦੇਸ਼ ਦੇ ਵਿੱਚ ਆਪਣੀ ਨੈਸ਼ਨਲ ਕੈਪੀਟਲਸ ਪ੍ਰੋਟੈਸਟ ਕਰਨ ਜਾ ਰਹੇ ਆ 30 ਕੋਲਾ ਅੰਮ੍ਰਿਤਸਰ ਤੋਂ ਚੱਲੇ ਹੋਏ ਜਿਹੜੇ ਬੰਦੇ ਆ ਉਹ 300 ਕਿਲੋਮੀਟਰ ਬਿਲਕੁਲ ਦਿੱਲੀ ਪਹੁੰਚੇਗਾ ਹਰਿਆਣਾ ਦੀ ਸਰਕਾਰ ਨੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਬਾਰਡਰ ਕਿਹੋ ਜਿਹਾ ਬਣਾ ਰੱਖਿਆ ਮਤਲਬ ਜਿਵੇਂ ਪਾਕਿਸਤਾਨ ਦੇ ਬਾਰਡਰ ਤੋਂ ਪਹਾੜਾ ਬਣਾ ਰੱਖਿਆ ਅਤੇ ਉਹ ਸਿੱਕੇ ਨਾਲ ਆ ਰੱਖਿਆ ਮਤਲਬ ਏਡੇ ਏਡੇ ਵੱਡੇ ਬੋਰਡ ਰੱਖਣੇ ਗਿਆ ਤਾਰਾਂ ਤੇ ਹੋਰ ਸਾਰੇ ਵੀਰੇ ਬੈਗਜੇ ਲਾ ਰੱਖੇ ਬੜੀ ਅਨਫੋਰਚੂਨੇਟ ਨੈਸ਼ਨਲ ਹਾਈਵੇ ਉਹਨੇ ਬੰਦ ਕੀਤਾ ਹੋਇਆ ਜੋ ਕਿ ਮਤਲਬ ਇੱਕ ਪੀਸਫੁਲ ਪ੍ਰੋਟੈਸਟ ਨੂੰ ਰੋਕ ਰਹੀ ਹੈ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਨਾਲ ਉਹਨਾਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਜਾਣ ਦਿਓ ਗੱਲ ਇਹ ਮਾਨਯੋਗ ਅਦਾਲਤ ਨੇ ਵੀ ਕਿਹਾ ਕਿ ਉਹਨਾਂ ਨੂੰ ਪ੍ਰੋਟੈਸਟ ਕਰਨ ਲਈ ਜਗ੍ਹਾ ਦਿਓ ਔਰ ਕੱਟੂਕੱਟ ਕੋਈ ਜਿਹੜੀ ਮਾਨਯੋਗ ਅਦਾਲਤ ਹੈ ਹਾਈ ਕੋਰਟ ਦੀ ਜਿਹੜੀ ਤੁਸੀਂ ਜਿਹੜੀ ਹੈਗੀ ਆ ਉਹਨੂੰ ਉਹਨੂੰ ਜ਼ਰੂਰ ਤੁਸੀਂ ਜਿਹੜੀ ਉਹਨਾਂ ਦੇ ਉਹਨਾਂ ਦਾ ਹੁਕਮ ਹੈ ਉਹ ਵਾਦੋਲਾ ਸਰਕਾਰ ਦੇ ਕੰਮ ਖਵਾਲ ਖੜੇ ਹੋ ਰਹੇ ਨੇ ਕਹਿੰਦੇ ਕਿ ਇੰਜਰਟ ਤੇ ਪੰਜਾਬ ਵਾਲੇ ਪਾਸੇ ਹੋ ਰਹੇ ਸਾਰੇ ਕਿਸਾਨ ਹਰਿਆਣਾ ਤਹਲੇ ਗਏ ਵੀ ਨਹੀਂ ਤੇ ਪੰਜਾਬ ਸਰਕਾਰ ਆਪਣਾ ਜਿਹੜਾ ਕਤਲ ਕਿਉਂ ਨਹੀਂ ਨਿਬਾਰੀ ਕਿਉਂ ਕਾਨੂੰਨੀ ਕਾਰਵਾਈ ਨਹੀਂ ਕਰ ਰਹੀ ਪੰਜਾਬ ਸਰਕਾਰ ਨੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਤੇਦਰ ਦੇ ਮੰਤਰੀ ਨੂੰ ਬੁਲਾ ਕੇ ਵੀ ਪਸੰਦਨਾ ਗੱਲਬਾਤ ਕਰਾਈ ਉਹਨਾਂ ਨੇ ਆਪਣਾ ਜਿਹੜਾ ਉਹ ਫਰਜ਼ ਨਿਭਾਇਆ ਇਹ ਹਰਿਆਣਾ ਸਰਕਾਰ ਜਿਹੜੀ ਆ ਜਾਤੀ ਕਰ ਰਹੀ ਆ ਇਹ ਕੋਈ ਆਪਣੇ ਮਤਲਬ ਜਿਹੜੇ ਆਪਣੇ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਵਤੀਰਾ ਹੈ ਠੀਕ ਨਹੀਂ ਹੈ ਹਰਿਆਣੇ ਦਾ ਜਿਹੜਾ ਵਤੀਰਾ ਹੈਗਾ ਇਹ ਗੈਰ ਸੰਵਿਧਾਨਕ ਹੈ ਗੈਰ ਲੋਕਤੰਤਰੀਕ ਹੈ ਔਰ ਐਂਟੀ ਪੀਪਲ ਹੈ ਐਂਟੀ ਫਾਰਮਰ ਹੈ ਮੁੱਖ ਕਿਸਾਨਾਂ ਮਜ਼ਦੂਰਾਂ ਦੇ ਬਿਲਕੁਲ ਖਿਲਾਫ ਹੈ ਔਰ ਬਿਲਕੁਲ ਹੀ ਕਿਸੇ ਵੀ ਮਰਿਆਦਾ ਦੇ ਕਿਸੇ ਵੀ ਪੱਖ ਤੋਂ ਇਹ ਜਿਹੜਾ ਹੈਗਾ ਮੋਰਲ ਪੱਖ ਤੋਂ ਕਾਨੂੰਨੀ ਪੱਖ ਤੋਂ ਬਿਲਕੁਲ ਗਲਤ ਹੈ ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਰਾਣਾ ਸਰਕਾਰ ਨੂੰ ਪੀਰ ਕਰਦਾ ਕਿ ਸਾਡੋ ਜਿੱਥੇ ਪਹਿਲੇ ਵਾਰ ਕਹਿੰਦੇ ਨਹੀਂ ਤੁਹਾਡੇ ਨਾਲ ਕੋਈ ਰਾਣਾ ਦੇਣਾ ਨਹੀਂ ਹੈ ਰਾਣੇ ਦਾ ਕੋਈ ਰਾਣਾ ਦੇਣਾ ਨਹੀਂ ਹੈ ਪ੍ਰੋਟੈਸਟ ਨਾਲ ਉਹਨਾਂ ਦੇ ਜਿਹੜੀ ਗ੍ਰੀਵੈਂਸ ਹੈ ਉਹ ਬੜੀ ਜੈਨੂਇਨ ਹੈ ਉਹਨਾਂ ਨੇ ਮੰਗਾਂ ਵੀ ਥੋੜੇ ਲੋਕਾਂ ਥੱਲੇ ਕਰ ਲਓ ਫਿਰ ਇਸ ਦਿਨ ਤੇ ਆ ਗਏ ਪ੍ਰੋਟੈਸਟ ਸੀਗਾ ਜੀ 26 ਮਹੀਨੇ ਦਾ ਹੋ ਗਿਆ ਸਾਰਾ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀਗੇ ਕੋਈ ਪੂਰਾ ਨਹੀਂ ਕੀਤਾ ਉਹਨਾਂ ਨੂੰ ਜਾ ਕੇ ਪ੍ਰੋਟੈਸਟ ਕਰਨ ਦਾ ਹੱਕ ਹੈ ਸਾਡਾ ਸੰਵਿਧਾਨ ਹੱਕ ਦਿੰਦਾ ਕਿ ਰਾਣੀ ਦੀ ਸਰਕਾਰ ਗਲਤ ਕਰ ਰਹੀ ਹੈ ਜੀ ਬਿਲਕੁਲ ਗਲਤ ਕਰ ਰਹੀ ਹੈ ਜੋ ਜੋ ਕਿਸਾਨ ਜਿਹੜੇ ਹੋਏ ਹੋ ਤਮਮ ਥੱਲੇ ਕਰੀ ਮੜਾ ਜਾ ਲੋਕ ਦੇਖੋ ਉਹਨਾਂ ਵਾਸਤੇ ਅਸੀਂ ਸਾਰਾ ਉਹਨਾਂ ਦਾ ਜਿਹੜਾ ਇਲਾਜ ਹੈ ਮਰਨ ਪੱਟੀ ਹੈ ਸਾਰਾ ਕੁਝ ਇਲਾਜ ਉਹਨਾਂ ਦਾ ਫਰੀ ਸਾਡੀ ਸਰਕਾਰ ਕਰਾ ਰਹੀ ਹੈ ਮਾਨ ਸਾਹਿਬ ਨੇ ਮੇਰੀ ਡਿਊਟੀ ਲਗਾਈ ਹੈ ਇਸ ਤੋਂ ਸਵਾਏ ਉੱਥੇ ਉਹਨਾਂ ਨੂੰ ਹੋਰ ਜਿਹੜੀ ਵੀ ਸਬਦਾ ਜਿਹੜੀ ਕਿਸਾਨ ਨੂੰ ਜਿਹੜੀ ਆ ਗਿਆ ਮੈਡੀਕਲ ਹੈਡ ਐਮਬੂਲੈਂਸ ਲਗਾਈਆਂ ਅਸੀਂ ਉਹਨਾਂ ਦੀ ਮਰਨ ਪੱਟੀ ਕਰਨਾ ਸਾਡਾ ਤਾਂ ਅਸੀਂ ਜਿਹੜਾ ਹੈਗਾ ਉਹ ਕਿਸਪਲ ਪ੍ਰੋਟੈਸਟ ਜਿਹੜਾ ਹੈਗਾ ਉਹ ਕਿਸਾਨ ਉਹ ਮੋਲਰ ਸਪੋਰਟ ਦਾ ਹੋਰ ਜੋੜੂ ਚਾਹੀਦਾ ਅਸੀਂ ਪੂਰਾ ਰੰਗ ਗਿਆ ਪੰਜਾਬ ਸਰਕਾਰ ਰਸਤਾ ਬਣਾਉਣ ਜਾ ਰਹੀ ਹੈ ਜੇ ਹਰਿਆਣਾ ਸਰਕਾਰ ਨਾਲ ਕਿਵੇਂ ਅਟੈਕ ਨਾ ਕੀਤੀ ਜਾ ਰਹੀ ਹੈ ਰਸਤਾ ਲਗਾਤਾਰ ਬਣਾਇਆ ਹੀ ਹੋਇਆ ਹੈ ਕਿ ਇਸ ਤਰ੍ਹਾਂ ਨੂੰ ਅਪੀਲ ਕਰ ਰਹੇ ਆ ਤੁਹਾਡੇ ਥਰੂ ਅਪੀਲ ਕਰ ਰਹੇ ਆ ਉਹ ਰਸਤਾ ਨਹੀਂ ਹੁੰਦਾ ਜੀ ਮੈਂ ਉਹਨਾਂ ਨੂੰ ਕੱਲ ਦੇ ਅਪੀਲ ਕਰ ਰਿਹਾ ਸਾਰੇ ਅਸੀਂ ਅਪੀਲ ਕਰ ਰਹੇ ਹਾਂ ਵੀ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੂੰ ਬੰਦ ਨਾ ਕਰੋ ਲੋਕਾਂ ਨੂੰ ਇਨਕਨਿਵੀਨੀਅਸ ਹੋ ਰਹੀ ਹੈ ਫਾਰਮਰਸ ਨੂੰ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਹੈ ਪੱਤਰਕਾਰਾਂ ਦੇ ਉੱਤੇ ਵੀ ਤੁਹਾਡੇ ਜੀਜ਼ ਹੋਈਆਂ ਹਨ ਤੁਹਾਡੇ ਨਾਲ ਦੇ ਤਿੰਨ ਤਿੰਨ ਚਾਰ ਪੱਤਰਕਾਰਾਂ ਦੇ ਵੀ ਜੀਜ਼ ਹੋਈਆਂ ਔਰ ਤੁਸੀਂ ਸਮਾਨ ਦੇ ਉੱਤੇ ਬੋੜੇ ਬਸਾਰ ਰਹੇ ਹੋ ਆਪਣੇ ਕਿਸਾਨਾਂ ਦੇ ਉੱਤੇ ਇਹ ਕਿੱਥੇ ਕਿਹੋ ਜਿਹਾ ਲੋਕਰਾਜ ਆਇਆ ਤੁਸੀਂ ਉਹਨੂੰ ਮਦਰ ਆਫ ਡੈਮੋਕਰੇਸੀ ਕਹਿੰਦੇ ਹੋ ਉਹਨਾਂ ਮਨੁੱਖ ਦਾਤਾ ਦੇ ਉੱਤੇ ਤੁਸੀਂ ਅਤਿਆਚਾਰ ਕਰ ਰਹੇ ਹੋ ਇਹ ਅਤਿਆਚਾਰ ਹੈ ਕੋਹ ਅਤਿਆਚਾਰ ਹੈ ਗਲਤ ਹੈ ਬਿਲਕੁਲ ਇਹਨ ਦੇਖੋ 40 ਦਾ ਰਾਜਪੁਰੇ ਆ ਚੁੱਕਿਆ ਜੀ ਇਸ ਤੋਂ ਸਾਰੇ ਬਲੂਰ ਚ ਆਏ ਆ ਤਿੰਨ ਚਾਰ ਖਨੋਰੀ ਚ ਆਏ ਆ ਹੁਣ ਅੱਜ ਮਤਲਬ ਸਵੇਰ ਦੇ 10 ਆ ਚੁੱਕਿਆ ਰਾਜਪੁਰੇ ਦੇ ਵਿੱਚ ਮੈਂ ਸਾਰੇ ਜਿੰਨੇ ਵੀ ਸਾਡੇ ਸੈਵਨ ਬਾਰਡਰ ਡਿਸਟ੍ਰਿਕਟ ਚ ਆ ਗਏ ਆ ਉਹ ਆਪਣਾ ਮਹਾਲੀ ਤੋਂ ਲੈ ਕੇ ਪਟਿਆਲਾ ਸਗਰੂਰ ਬਰਨਾਲਾ ਮਾਨਸਾ ਉਸ ਤੋਂ ਬਾਅਦ ਬਠਿੰਡਾ ਤੇ ਮੁਕਸਰ ਜਿੰਨੇ ਵੀ ਸਾਡੇ ਬਾਰਡਰ ਡਿਸਟ੍ਰਿਕਟ ਆ ਸਾਰਿਆਂ ਦੇ ਵਿੱਚ ਮੈਂ ਮੈਡੀਕਲ ਸਹੂਲਤਾਂ ਜੋ ਮੇਰਾ ਕੰਮ ਹੈ ਉਹ ਅਸੀਂ ਕਰ ਲਦੇ ਹਾਂ ਅਸੀਂ ਸਾਰਾ ਅਰੇਂਜਮੈਂਟ ਕੀਤਾ ਹੋਇਆ ਸਾਰੀਆਂ ਦਵਾਈਆਂ ਡਾਕਟਰਾਂ ਚ 24 ਘੰਟੇ ਡਿਊਟੀਆਂ ਲਗਾ ਰੱਖੀਆਂ ਐਂਬੂਲੈਂਸ ਰਾਤ ਕਰ ਰੱਖੀਆਂ ਜੋ ਸਾਡਾ ਕੰਮ ਹੈ ਅਸੀਂ ਕਰ ਰਹੇ ਹਾਂ ਪਰ ਹਰਿਆਣਾ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਬਹੁਤ ਗਲਤ ਕਰ ਰਹੀ ਹੈ ਮੈਂ ਫਿਰ ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉਹਨਾਂ ਨੂੰ ਦਿੱਲੀ ਜਾਣ ਦਿਓ ਉਹਨਾਂ ਨੂੰ ਜਾ ਕੇ ਜੰਤਰ ਮੱ ਮਾਤਰਾ ਤੇ ਹੁੰਦੇ ਆ ਰਾਮਲੀਲਾ ਗਰਾਉਂਡ ਚੁੰਦੇ ਆ ਕਿਸਾਨ ਕਿਉਂ ਨਹੀਂ ਕਰ ਸਕਦੇ ਮਜ਼ਦੂਰ ਕਿਉਂ ਨਹੀਂ ਕਰ ਸਕਦਾ ਸਰ ਜੀ ਸਵਾਲ ਚੱਕਰੇ ਨਹੀਂ ਕਿ ਆਵਾਦੀ ਪਾਰਟੀਆਂ ਤੇ ਸਿਆਸਤ ਕਰ ਰਹੀ ਹੈ ਕਿਸਾਨ ਕਰ ਰਹੀ ਹੈ ਜੀ ਆਵਾਦੀ ਪਾਰਟੀ ਨੇ ਗੱਲ ਕਰਾਈ ਇਹਨਾਂ ਨੇ ਸਿਆਸਤ ਕੀ ਆ ਸੀ ਅਸੀਂ ਅਸੀਂ ਜਿਹੜੇ ਹੈਗੇ ਆ ਕੋਈ ਅਸੀਂ ਕੋਈ ਅਸੀਂ ਕੋਈ ਧਾਰਮਿਕ ਲੀਡਰਾਂ ਜੀ ਅਸੀਂ ਕੋਈ ਮਤਲਬ ਕੋਈ ਹੋਰ ਕੰਮ ਕਰ ਰਹੇ ਆ ਅਸੀਂ ਅਸੀਂ ਸਾਰੇ ਸਿਆਸਤ ਵਿੱਚ ਨਹੀਂ ਆ ਜੀ ਹaryana ਸਰਕਾਰ ਕੀ ਕਰ ਰਹੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਕੇਂਦਰ ਸਰਕਾਰ ਦੀ ਕੀ ਕਰ ਰਹੀ ਹੈ ਜੀ ਗੰਦੀ ਸਿਆਸਤ ਕਰ ਰਹੀ ਹੈ ਜੀ ਉਹ ਕਿਸਾਨਾਂ ਨਾਲ ਗੱਲ ਕਰੋ ਤੁਸੀਂ ਇਹਦੇ ਤੁਸੀਂ ਕੀ ਸਿਆਸਤ ਕਰ ਰਹੇ ਹੋ ਤੁਹਾਡੀ ਗੱਲਬਾਤ ਕਰਾਈ ਆ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ ਰਾਣਾ ਸਰਕਾਰ ਤੱਕ ਲੈਣਾ ਦੇਣਾ ਨਹੀਂ ਕੁਝ ਵੀ ਉਹਨਾਂ ਤਿੰਨਾਂ ਚੁਣਾ ਤੇਰਾ ਨਹੀਂ ਰਾਹੁਲ ਗਾਂਧੀ ਨੇ ਕੱਲ ਬਿਆਨ ਦਿੱਤਾ ਕਿ ਐਮਐਸਪੀ ਨੂੰ ਪੱਕਾ ਕੀਤਾ ਜਾਵੇਗੀ ਕੋਈ ਰਾਜ ਲੀਡਰ ਜਿਹੜਾ ਬਿਆਨ ਜੋ ਮਰਜ਼ੀ ਦੇਵੇ ਜੀ ਜਿਹੜਾ ਮੁੱਦਾ ਹੈਗਾ ਰਾਹੁਲ ਗਾਂਧੀ ਦਾ ਮੁੱਦਾ ਨਹੀਂ ਹੈ ਮੁੱਦਾ ਕਿਸਾਨਾਂ ਦਾ ਮਜ਼ਦੂਰਾਂ ਦਾ ਇਹਦਾ ਸਬੰਧ ਕੇਂਦਰ ਸਰਕਾਰ ਨਾਲ ਹੈ ਤੁਸੀਂ ਇਹਨੂੰ ਉੱਥੇ ਰੱਖੋ ਇਹਦਾ ਫੋਕਸ ਉੱਥੇ ਰੱਖੋ ਜਿਹੜੀ ਕੇਂਦਰ ਸਰਕਾਰ ਹੈ ਕਿਸਾਨਾਂ ਨੂੰ ਜਵਾਬ ਦੇਵੇ ਨਾ ਰਾਹੁਲ ਗਾਂਧੀ ਨੂੰ ਜਵਾਬ ਦੇਵੇ ਨਾ ਸਾਨੂੰ ਜਵਾਬ ਦੇਵੇ ਅੰ ਸਨਾ ਦੇ ਨਾਂ ਤੇ ਕੀਤਾ ਤੇ ਫਿਰ ਕਰਨ ਗੱਲ ਨਾ ਜੀ ਪਹਿਲਾਂ ਕਿਉਂ ਨਹੀਂ ਕੀਤਾ ਜੀ ਉਹ ਜਦੋਂ 26 ਮਹੀਨੇ ਹੋ ਗਏ ਪਹਿਲਾਂ ਕਿਉਂ ਨਹੀਂ ਕੀਤਾ 2 ਮਹੀਨੇ ਉਹਨਾਂ ਨੂੰ ਨੋਟਿਸ ਦਿੱਤੇ ਨੂੰ ਹੋ ਗਏ ਆ 16 ਦਿਨ ਤੋਂ ਬੰਦ ਹੈ ਜੀ ਜਿਹੜਾ ਤੁਹਾਡੇ ਚਾਹੇ ਰਾਜੇਵਾਲ ਜੀ ਆ ਨਖੋਵਾਲ ਜੀ ਹੈ ਡਾਕਟਰ ਦਰਸ਼ਨਪਾਲ ਹੈ ਉਗਰਾਹਾ ਜੀ ਹੈ ਆਪਣੇ ਤਖਤ ਸਾਹਿਬ ਹੈ ਜਾਂ ਜੜੂਨੀ ਹੈ ਜਿਹਨੀਆਂ ਟ੍ਰੇਡ ਯੂਨੀਅਨਸ ਆ ਜਿੰਨੇ ਟਰਾਂਸਪੋਰਟ ਆ ਇਹ ਇਹ ਹੁਣ ਅਸੀਂ ਕਮ ਕਰ ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਤੁਹਾਡੀਆਂ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ ਹੋਈਆਂ ਜੀ ਵੀ ਜਿਹੜਾ ਹੈਗਾ ਹੁਣ ਆਲ ਇੰਡੀਆ ਬੰਦ ਹੋਣ ਜਾ ਰਿਹਾ ਕਿੰਨਾ ਨੁਕਸਾਨ ਹੋਏਗਾ ਜੀ ਪੂਰੇ ਦੇਸ਼ ਦੇ ਵਿੱਚ ਬੰਦ ਹੋਏ ਇਹ ਸਪਰੈਡ ਕਰੇਗਾ ਔਰ ਇਹਦਾ ਦੇਸ਼ ਨੂੰ ਨੁਕਸਾਨ ਹੋਏਗਾ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇਮੀਡੀਏਟਲੀ ਗੱਲਬਾਤ ਕਰਨਾ ਗੱਲਬਾਤ ਕਰਨ ਨੂੰ ਇਹਨਾਂ ਨੂੰ 26 ਮਹੀਨੇ ਥੋੜੇ ਸੀਗੇ ਜੀ ਗੱਲਬਾਤ ਹੀ ਕਰੀ ਜਾਂਦੇ ਗੱਲਬਾਤ ਹੀ ਕਰੀ ਜਾਂਦੇ ਕੰਮ ਤਾਂ ਕੁਝ ਕੀਤਾ ਨਹੀਂ ਜਿਹੜੇ ਵਾਅਦੇ ਕੀਤੇ ਸੀ ਇਹਨਾਂ ਨੇ ਜਦੋਂ ਜਦੋਂ ਕਿਸਾਨਾਂ ਦਾ ਮੋਰਚਾ ਜਦੋਂ ਮੋਦੀ ਸਾਹਿਬ ਨੇ ਕਹੂੰਨ ਵਾਪਸ ਲਏ ਆ ਜਦੋਂ ਇਹ ਖਤਮ ਹੋ ਗਿਆ ਸੀਗਾ ਉਸ ਤੋਂ ਬਾਅਦ 26 ਮਹੀਨੇ ਚ ਕਿਉਂ ਨਹੀਂ ਕੀਤਾ ਹੁਣ ਤੱਕ ਸਾਰਾ ਕੁਝ ਹੋ ਜਾਣਾ ਚਾਹੀਦਾ ਸੀ ਇਹ ਡਾਕਟਰ ਸਾਹਿਬ ਨਿੱਜੀ ਪੱਧਰ ਤੇ ਤੁਸੀਂ ਪਿਛਲੇ ਅੰਦੋਲਨ ਦੇ ਵਿੱਚ ਕਾਫੀ ਸਾਥ ਦਿੱਤਾ ਸੀ ਇਸ ਵਾਰ ਕੋਈ ਸੰਪਰਕ ਹੋਇਆ ਕਿਸੇ ਜਿਹੜਾ ਰੋਲ ਮਤਲਬ ਜਿਹੜਾ ਮੇਰਾ ਉਸੋਲੇ ਫਰਜ਼ ਬਣਦਾ ਸੀ ਉਹਨੂੰ ਪੂਰਾ ਕੀਤਾ ਉਹਨੂੰ ਪੂਰਾ ਕਰਨਾ ਜੀ ਜੀ